ਸੰਪਰਕ ਪ੍ਰੋਗਰਾਮ ਚਲਾਇਆ, ਜਿਹ 'ਚ ਬੇਸਿਕਲੀ ਤਾਂ ਇੱਥੇ ਡੀਐਸਪੀ ਸਾਹਿਬ ਦਾਖਾ ਦੇ ਅੰਡਰ ਆ ਸੁਪਰਵਿਜ਼ਨ। ਮੇਰੀ ਡਿਊਟੀ ਨਾਲ ਮਤਲਬ ਜੋਧਾਂ ਥਾਣੇ 'ਚ ਲੱਗੀ ਆ, ਉਹਨਾਂ ਕੋਲ ਦਾਖਾ ਤੇ ਸੁਧਾਰ ਥਾਣਾ ਹੈਗੇ, ਅਲੱਗ-ਅਲੱਗ ਥਾਣੇ ਤੋਂ ਦੂਸਰੇ ਆ ਕਿ ਲੋਕਾਂ ਨਾਲ ਸਿੱਧਾ ਜਾ ਕੇ ਸੰਪਰਕ ਕੀਤਾ ਜਾਵੇ ਤੇ ਤਾਂ ਕਿ ਉੱਥੇ ਮਤਲਬ ਜਾ ਕੇ ਲੋਕਾਂ ਨੂੰ ਜਿਹੜੇ ਨਹੀਂ ਆਪਣੇ ਉਹ ਹੈ ਤਾਂ ਪੁਰਾਣਾ ਚੱਲਿਆ ਆਉਣਾ ਨਸ਼ੇ ਵਾਲਾ ਸਿਸਟਮ ਜਿਹੜਾ, ਜੇ ਇਹਨੂੰ ਕਿਵੇਂ ਨਾ ਕਿਵੇਂ ਦਾ ਹੱਲ ਨਿਕਲੇ। ਹੱਲ ਇੱਕ ਦਿਨ ਨਹੀਂ ਨਿਕਲਦਾ, ਮਤਲਬ ਇਹ ਨਹੀਂ ਵੀ ਦੋ ਦਿਨਾਂ 'ਚ ਆਪਾਂ ਕੋਈ ਨਸ਼ੇ ਦਾ। ਕੋਸ਼ਿਸ਼ ਇਹ ਆ ਵੀ ਥੱਲੇ ਗਰਾਊਂਡ ਤੋਂ ਰਿਐਲਿਟੀ ਲੈ ਕੇ, ਲੋਕਾਂ ਦੀਆਂ ਗੱਲਾਂ ਸੁਣ ਕੇ, ਜੇ ਆਪਾਂ ਕੋਸ਼ਿਸ਼ ਕਰਦੇ ਆ ਕਿ 50-60 ਬੰਦੇ ਜਾਂ 80 ਬੰਦੇ ਇਕੱਠੇ ਹੋਏ ਆ, ਆਪਣਾ ਮਕਸਦ ਆ ਵੀ ਆਪਾਂ ਇੱਕ ਜਾਂ ਦੋ ਬੰਦੇ ਹੀ ਸੁਧਾਰ ਕੇ ਉਹਨਾਂ ਨੂੰ ਸਹੀ ਦਿਸ਼ਾ 'ਚ ਪਾ ਦਈਏ ਤਾਂ ਉਹਨੂੰ ਇੱਕ ਪ੍ਰਾਪਤੀ ਆ। ਉਹਦੇ ਨਾਲ ਲੋਕਾਂ ਦੇ ਜਿਹੜੇ ਤੁਹਾਡੇ, ਤੁਸੀਂ ਹੁਣ ਪਿੰਡਾਂ 'ਚ ਰਹਿਣਾ, ਅਸੀਂ ਤਾਂ ਅੱਜ ਇੱਥੇ, ਕੱਲ੍ਹ ਨੂੰ ਕਿਤੇ ਹੋਰ, ਇੰਸਪੈਕਟਰ ਸਾਹਿਬ ਵੀ ਜਾਂ ਮੁਲਾਜ਼ਮ ਨੇ ਤਾਂ ਬਦਲੀਆਂ ਹੁੰਦੀਆਂ ਹੀ ਰਹਿੰਦੀਆਂ ਨੇ। ਜਿਹੜੇ ਨਗਰ ਦੇ ਲੋਕ ਨੇ ਜਾਂ ਪਿੰਡਾਂ ਦੇ ਲੋਕ ਨੇ, ਉਹਨਾਂ ਨੇ ਤਾਂ ਉਸ ਜਗ੍ਹਾ ਤੇ ਰਹਿਣਾ ਹੁੰਦਾ, ਉਹਨਾਂ ਨੂੰ ਹਰ ਨਬਜ਼ ਦਾ, ਹਰ ਜਗ੍ਹਾ ਦਾ, ਹਰ ਮਤਲਬ ਮੁਹੱਲੇ ਦਾ ਪਤਾ ਹੁੰਦਾ। ਹੁਣ ਸਾਡਾ ਮਕਸਦ ਸਿਰਫ ਇੰਨਾ ਸੀ ਅੱਜ ਵੀ ਤੁਹਾਡੇ ਨਾਲ ਜਾ ਕੇ ਤੁਹਾਡੀਆਂ ਗੱਲਾਂ ਸੁਣ ਕੇ ਤੁਹਾਡੇ ਤੋਂ ਹੀ ਪਤਾ ਕੀਤਾ ਜਾਵੇ ਵੀ ਕਿੰਨੇ ਕੁ ਬੰਦੇ ਨੇ ਇੱਥੇ, ਗਰਾਊਂਡ ਰਿਐਲਿਟੀ ਕੀ ਆ। ਮਤਲਬ ਆਮ ਪਿੰਡਾਂ 'ਚ ਮੈਂ ਸਰਾਭੇ ਵੀ ਮੀਟਿੰਗ ਕਰਕੇ ਆਇਆ, ਸਾਡੇ ਆਈ ਸਾਹਿਬ ਤੇ ਐਸਐਸਪੀ ਸਾਹਿਬ ਵੀ ਆਏ ਸੀ। ਉੱਥੇ ਜਿਹੜਾ ਹੈਗਾ ਘੱਟ ਆ, ਮਤਲਬ ਉਸ ਪਿੰਡ 'ਚ ਮੈਂ ਜੋ ਦੇਖਿਆ, ਉੱਥੇ ਗਰਾਊਂਡਾਂ, ਖੇਡਾਂ ਵਾਲੇ ਪਾਸੇ ਜ਼ਿਆਦਾ ਧਿਆਨ ਆ। ਮਤਲਬ ਉੱਥੇ ਆਲੇ ਦੁਆਲੇ ਪਿੰਡਾਂ ਦੇ ਕੰਪੈਰੇਟਿਵਲੀ, ਚਲੋ ਮੈਂ ਵੀ ਇੱਥੇ ਲੋਕਲ ਤਕਰੀਬਨ ਸਾਰਿਆਂ ਨੂੰ ਤੁਹਾਨੂੰ ਪਹਿਲਾਂ ਵੀ ਜਾਣਦਾ, ਉਹਨੂੰ ਇੱਥੇ ਆਮ ਪਿੰਡਾਂ ਨਾਲੋਂ ਘੱਟ ਆ। ਆਪਣੇ ਪਿੰਡ ਦੀ ਕੀ ਇਸ ਟਾਈਮ ਪੋਜੀਸ਼ਨ ਆ? ਮਤਲਬ ਇਹ ਏਰੀਆ ਕੁਛ ਤਾਂ ਸ਼ਹਿਰ ਦੇ ਨਾਲ ਲੱਗ ਗਿਆ, ਕੁਛ ਇਹ ਆ ਵੀ ਪ੍ਰਵਾਸੀ ਵਗੈਰਾ ਵੀ ਇੱਥੇ ਮੇਰੇ ਖਿਆਲ ਰਹਿਣ ਲੱਗ ਗਏ। ਚਲੋ, ਕੀ ਪੋਜੀਸ਼ਨ ਆ ਆਪਣੇ ਜਿਹੜੀ ਇਹ ਨਸ਼ੇ ਵਾਲੀ, ਜਿਹੜਾ ਚਿੱਟਾ ਜਾਂ ਕੋਈ ਡਰੱਗ ਆ, ਕੈਮੀਕਲ ਡਰੱਗ ਆ, ਉਹਦੇ ਰਿਗਾਰਡਿੰਗ ਮੈਂ ਤੁਹਾਡੀ ਰਾਏ ਜਾਣਨੀ ਚਾਹੁੰਦਾ।
ਹਾਂਜੀ।
ਦੱਸੋ ਵੀ ਯੰਗ ਤੁਸੀਂ ਕਾਈਂਡਲੀ ਜੇ ਕੋਈ ਹੈ ਤਾਂ ਮਤਲਬ ਆਪਾਂ ਇਹ ਨਹੀਂ ਵੀ ਕਿਸੇ ਦਾ ਨਾਂ ਲੈਣਾ, ਵੀ ਓਵਰਆਲ ਕਿੰਨੀ ਕੁ ਮਤਲਬ ਜੋਧਾਂ ਪਿੰਡ 'ਚ ਬੰਦੇ ਹੋਣਗੇ?
ਆਪਣਾ ਇਹ ਮਤਲਬ ਬਹੁਤ ਆਲੇ ਦੁਆਲੇ ਪਿੰਡਾਂ ਨੂੰ ਕੋਈ ਛੋਟੇ ਮੋਟੇ ਹੈਗੇ ਵੇਚਣ ਵਾਲੇ।
ਹੈਗੇ ਆ ਸਰ, ਜੋਧਾਂ ਵਿੱਚ ਵੀ ਖਾਣ ਵਾਲੇ ਵੀ ਹੈਗੇ ਆ।
ਅੱਛਾ ਜੀ।
ਤੇ ਵੇਚਣ ਵਾਲੇ ਤਾਂ ਵੇਚਣ ਵੀ ਆਉਂਦੇ ਆ।
ਬਿਲਕੁਲ ਜੀ।
ਉਹ ਪੀਣ ਵਾਲੇ ਵੀ ਹੈਗੇ।
ਮਤਲਬ
ਹੈਗੇ ਮੁੰਡੇ ਬਹੁਤ, ਇੱਕ ਉਹਦੇ ਘਰ ਦੇ ਵੀ ਟਾਂਕੇ ਲੜੇ ਜਵਾਕ ਹੁੰਦੇ ਆ।
ਉਹ ਵੇਚਣ ਵੀ ਆਉਂਦੇ ਨੇ। ਜੋ ਉਹਨਾਂ ਨੂੰ ਪੁੱਛਦੇ ਵੀ ਛੱਡ ਦੋ ਯਾਰ, ਤੁਸੀਂ ਭਰਾ ਹੀ ਹੋ ਸਾਡੇ, ਉਹ ਕਹਿੰਦੇ ਯਾਰ ਜੋ ਮਿਲਦਾ ਵਾ ਕਿੱਥੋਂ ਛੱਡ ਦਈਏ, ਮਿਲਣੋਂ ਹੀ ਹਟ ਜਾਵੇ ਤਾਂ ਅਸੀਂ
ਮਿਲਦੀ ਤਾਂ ਜ਼ਹਿਰ ਹੀ ਆ। ਹੁਣ ਦੇਖੋ, ਦੋ ਚੀਜ਼ਾਂ, ਪਤਾ ਕੀ ਆ, ਮੈਂ ਉਹੀ ਚੀਜ਼ ਆ, ਤੁਸੀਂ ਆਪਣੀ ਜਗ੍ਹਾ ਸਹੀ ਹੋ ਜਾਂ ਉਹ ਬੱਚੇ, ਦੇਖੋ ਜਿਹੜਾ ਬੱਚਾ ਇੱਕ ਵਾਰੀ ਉਹ ਚ ਪੈ ਗਿਆ, ਉਹਦੇ ਲਈ ਛੱਡਣਾ, ਮੰਨ ਲਓ ਇੱਕ ਤਾਂ ਹੀ ਕਹਿਣਾ ਵੀ ਜੇ ਆਪਾਂ ਇੰਨੇ ਬੰਦੇ ਬੈਠੇ ਆ, 70-80 ਬੰਦੇ, ਮੰਨ ਲਓ ਉਸ ਬੰਦੇ ਨੂੰ ਜੇ ਛਡਾਉਣਾ, ਜਿਹੜਾ ਬੰਦਾ ਲੱਗ ਗਿਆ, ਹੈਬਚੁਅਲ ਹੋ ਗਿਆ ਹੈ ਨਾ, ਉਹ ਇੱਕ ਮੰਨ ਲਓ ਪੂਰਾ ਉਹਦੀ ਪ੍ਰਕਿਰਿਆ, ਮੰਨ ਲਓ ਇਹ ਨਹੀਂ ਵੀ ਇੱਕ ਦਿਨ 'ਚ ਹੀ ਛੱਡ ਦੂੰ, ਜਾਂ ਉਹਨੂੰ ਘੱਟੋ ਘੱਟ 2-4 ਮਹੀਨੇ ਉਹ ਤੇ ਕੇਅਰ ਟੇਕ ਕਰਕੇ ਪ੍ਰੋਪਰ ਉਹਦੀ ਮਤਲਬ ਖਾਣਾ ਦਾਣਾ, ਉਹਦੀ ਮੈਡੀਸਨ, ਉਹਨੂੰ ਪ੍ਰੋਪਰ ਗਾਈਡ। ਸਭ ਤੋਂ ਵੱਡਾ ਇਹ ਆ ਵੀ ਉਹਨੂੰ ਉਹਦੇ ਮਨ 'ਚ ਕਿਵੇਂ ਇਹ ਪਾਇਆ ਜਾਵੇ ਵੀ ਤੂੰ ਜੇ ਛੱਡ ਦੇਗਾ ਤੇਰੇ ਫਾਇਦੇ 'ਚ ਆ। ਠੀਕ ਹੈ ਨੀ? ਇਹ ਚੀਜ਼ਾਂ ਜਿਹੜੀਆਂ ਹੈਗੀਆਂ, ਇਹ ਮਤਲਬ ਆਮ ਡਿਸਕਸ ਨਹੀਂ ਹੁੰਦੀਆਂ। ਆਪਾਂ ਠੀਕ ਆ ਵੀ ਪੁਲਿਸ ਕਿਸੇ ਨੇ ਦੱਸਤਾ ਜੀ ਉੱਥੇ ਨਸ਼ਾ ਵੇਚਦਾ ਜੀ ਜਾਂ ਫਲਾਣਾ, ਉਹ 2-4 ਗ੍ਰਾਮ ਹੁੰਦਾ, ਪੁਲਿਸ ਫੜ ਕੇ ਲੈ ਗਈ, ਪਰਚਾ ਦੇਤਾ, ਉਹ ਚੌਥੇ ਦਿਨ ਉਹਦੀ ਜ਼ਮਾਨਤ ਹੋ ਜਾਂਦੀ ਆ, ਠੀਕ ਹੈ ਨੀ? ਮਤਲਬ ਉਹ ਚੀਜ਼ਾਂ 'ਚ ਨਾ ਤਾਂ ਅਸੀਂ ਵੀ ਕੁਛ ਨਹੀਂ ਕਰ ਸਕਦੇ, ਤੁਸੀਂ ਵੀ ਨਹੀਂ ਕਰ ਸਕਦੇ, ਨਾ ਜਿਹੜਾ ਮਤਲਬ ਇੱਕ ਸਿਰਫ ਫਾਰਮੈਲਿਟੀ ਹੁੰਦੀ ਹੈ ਵੀ ਪਰਚਾ ਦਰਜ ਹੋ ਗਿਆ, ਠੀਕ ਹੈ ਨੀ? ਜਿਹੜੇ ਤਾਂ ਹੈਵੀ ਰਿਕਵਰੀ ਵਾਲੇ ਨੇ, ਉਹ ਤਾਂ ਮਤਲਬ ਨਹੀਂ ਉਹ ਛੁੱਟਦੇ, ਉਹ ਤਾਂ 10 ਸਾਲ, ਕੋਈ 20 ਸਾਲ ਸਜ਼ਾ ਵੀ ਹੋ ਜਾਂਦੇ। ਹੁਣ ਜਿਹੜੀਆਂ ਅਦਾਲਤਾਂ 'ਚ ਮਤਲਬ ਇਹਨਾਂ ਚੀਜ਼ਾਂ ਵੱਡੀਆਂ ਜਿਹੜੀਆਂ ਰਿਕਵਰੀਆਂ ਨੇ, ਉਹਨਾਂ 'ਚ ਆਮ ਤੌਰ ਤੇ ਸਜ਼ਾ ਹੋ ਜਾਂਦੇ ਨੇ, ਮਤਲਬ ਜ਼ਿਆਦਾਤਰ। ਕੀ ਕਹਿਣਾ, ਕੋਈ ਐਵੀਡੈਂਸ ਦੀ ਘਾਟ ਕਰਕੇ ਕੋਈ ਬਰੀ ਹੋ ਜੇ ਤਾਂ ਵੱਖਰੀ ਗੱਲ ਆ। ਜਿਹੜੇ ਛੋਟੇ ਨੇ ਪੈਟੀ ਕ੍ਰਾਈਮ, ਅਸਲੀ ਆਪਣੇ ਪਿੰਡਾਂ 'ਚ ਜ਼ਿਆਦਾਤਰ ਕੋਈ 4 ਗ੍ਰਾਮ, ਕੋਈ 2 ਗ੍ਰਾਮ, ਕੋਈ 5 ਗ੍ਰਾਮ, ਕੋਈ 10 ਗ੍ਰਾਮ, ਇਹੋ ਜਿਹੇ ਸਿਸਟਮ ਨਹੀਂ ਜਿਹੜਾ ਉਹ ਮਤਲਬ ਜਦੋਂ ਰਿਕਵਰੀ ਹੁੰਦੀ ਆ, ਉਹ 'ਚ ਕੁਛ ਤਾਂ ਨਮੂਨਾ ਜਿਹੜਾ ਆਪਾਂ ਸੈਂਪਲ ਭੇਜਦੇ ਆ ਵੀ ਇਹ ਦੱਸਿਆ ਜਾਵੇ ਡਰੱਗ ਹੈ ਜਾਂ ਨਹੀਂ ਹੈ, ਉਹ 'ਚ 2-4 ਗ੍ਰਾਮ, ਮਤਲਬ ਉਹ ਰਿਕਵਰੀ ਓਨੀ ਹੁੰਦੀ ਆ, ਉਹਦੇ ਨਾਲ ਉਹ ਜਲਦੀ ਬਾਹਰ ਆ ਜਾਂਦੇ ਆ ਬੇਲ ਤੇ। ਮੈਂ ਕਹਿੰਦਾ ਵੀ ਇੱਕ ਤਾਂ ਉਹ ਵੇਚਣ ਵਾਲੇ ਜਿਹੜੇ ਹੈਗੇ ਨੇ ਉਹ ਵੱਖਰਾ ਚੈਪਟਰ ਆ, ਜਿਹੜੇ ਪੀਣ ਵਾਲੇ ਨੇ ਉਹ ਵੱਖਰਾ ਚੈਪਟਰ ਆ। ਜਿਹੜੇ ਮਤਲਬ ਹੈਬਚੁਅਲ ਹੋ ਗਏ, ਡਰੱਗ ਲੈ ਰਹੇ ਨੇ, ਮਤਲਬ ਉਹਨਾਂ ਨੂੰ ਆਪਾਂ ਜਿਹੜੇ ਪੀਣ ਵਾਲੇ ਨੇ ਪਹਿਲਾਂ ਆਪਾਂ ਉਹਨਾਂ ਤੇ ਕਨਸੈਂਟਰੇਟ ਕਰਕੇ ਕਹਿੰਦਾ ਵੀ ਜੇ ਮਤਲਬ ਡਿਮਾਂਡ ਹੀ ਨਹੀਂ ਰਹੂਗੀ, ਸਪਲਾਈ ਤਾਂ ਤਾਂ ਆਉਂਦੀ ਆ ਜੇ ਡਿਮਾਂਡ ਆ। ਠੀਕ ਹੈ ਨੀ? ਮਤਲਬ ਹੁਣ ਕਿਸੇ ਪਿੰਡ 'ਚ ਕੋਈ ਪੀਣ ਵਾਲਾ ਨਹੀਂ, ਉੱਥੇ ਆਲੇ ਦੁਆਲੇ ਗੇੜਾ ਮਾਰ ਕੇ ਨਿਕਲ ਜੂ ਕੋਈ, ਠੀਕ ਹੈ ਨੀ? ਜਦੋਂ ਪੀਣ ਵਾਲੇ ਆਉਂਦੇ ਨੇ ਤਾਂ ਸਪਲਾਈ ਆਉਂਦੀ ਆ। ਸਪਲਾਈ ਚੇਨ ਇੱਕ ਵੱਖਰਾ ਚੈਪਟਰ ਆ, ਉਹਨੂੰ ਮਤਲਬ ਵੱਖਰੇ ਤਰੀਕੇ ਨਾਲ ਅਸੀਂ ਚਲੋ ਲੱਗੇ ਹੋਏ ਆ। ਉਹ ਹੁਣ ਤੁਹਾਨੂੰ ਦੱਸ ਨਹੀਂ ਸਕਦੇ, ਹਜ਼ਾਰਾਂ ਦੀ ਗਿਣਤੀ 'ਚ ਪਰਚੇ ਦਰਜ ਹੁੰਦੇ ਨੇ। ਮਤਲਬ ਆਪਾਂ ਮਤਲਬ 20-20 ਕਰੋੜ ਦੀ, 50-50 ਕਰੋੜ ਦੀ, ਮਤਲਬ 50 ਕਿਲੋ ਵੀ ਹੈਰੋਇਨ ਬਾਰਡਰਾਂ ਤੋਂ ਜਿਹੜੀਆਂ ਆਉਂਦੀਆਂ ਨੇ, ਉਹ ਫੜੀਆਂ ਜਾਂਦੀਆਂ ਨੇ ਰੈਗੂਲਰ ਹੀ। ਆਪਾਂ ਰੋਜ਼ ਅਖਬਾਰਾਂ 'ਚ ਵੀ ਪੜ੍ਹਦੇ ਹਾਂ, ਸੋਸ਼ਲ ਮੀਡੀਆ ਤੇ ਹੋਰ।
ਹੁਣ ਮੇਰਾ ਮਕਸਦ ਤਾਂ ਸਿਰਫ ਇੰਨਾ ਹੀ ਆ ਵੀ ਆਪਾਂ ਜਿਹੜੇ, ਜਿਵੇਂ ਤੁਸੀਂ ਦੱਸਿਆ ਕੋਈ ਹੈਗਾ, ਕੋਈ ਪਰਿਵਾਰ ਵੀ ਲਿਖਿਆ, ਆਪਾਂ ਉਹਨੂੰ ਮਿਲ ਕੇ, ਜਿਹੜੇ ਇੰਸਪੈਕਟਰ ਸਾਹਿਬ ਬੈਠੇ ਨੇ, ਮੈਂ, ਤੁਸੀਂ, ਦੋ ਚਾਰ ਜਾਣੇ ਬੰਦੇ, ਆਪਾਂ ਉਹਨਾਂ ਦੇ ਘਰੇ ਵੀ ਵਿਜ਼ਿਟ ਕਰ ਲਾਂਗੇ। ਘਰੇ ਵਿਜ਼ਿਟ ਕਰਕੇ ਉਹਨੂੰ ਪ੍ਰੋਪਰਲੀ ਉਹਨੂੰ ਇੱਕ ਵਾਰੀ ਦੇਖ ਕੇ ਵੀ ਭਾਈ ਤੇਰੀ ਕੀ ਪ੍ਰੋਬਲਮ ਆ, ਠੀਕ ਹੈ ਨੀ, ਉਹਨੂੰ ਸੌਰਟ ਆਊਟ ਕੀਤਾ ਜਾ ਸਕਦਾ। ਏਦਾਂ ਦੀ ਜਾਂ ਤਾਂ ਕੋਈ ਦੋ ਚਾਰ ਬੰਦੇ ਜਿਹੜੇ ਨਵੀਂ ਪੰਚਾਇਤਾਂ ਆਉਣੀਆਂ
ਇਹ ਸਰਕਾਰ ਵੱਲੋਂ ਰਿਹੈਬਿਲਿਟੇਸ਼ਨ ਕਰਨ ਜੀ, ਉਹਨਾਂ ਨੂੰ ਪੱਕਾ ਕੋਈ ਹਸਪਤਾਲ ਹੋਣ, ਪੱਕਾ ਵਧੀਆ ਇਲਾਜ ਹੋਵੇ। ਇਹਨਾਂ ਨੂੰ ਮੇਨ ਤਾਂ ਸਾਡਾ ਇਹ ਆ ਵੀ ਅਸੀਂ ਪਿੰਡ 'ਚ ਇਹ ਕੈਂਪ ਲਾਈਏ ਵੀ ਜਿਹੜੇ ਨਸ਼ਾ ਕਰਦੇ ਹੋ, ਖਾਂਦੇ ਹੋ, ਉਹਨਾਂ ਨੂੰ ਅਸੀਂ ਲਿਜਾ ਕੇ ਉਹਨਾਂ ਨੂੰ ਪ੍ਰੋਪਰ ਉਹਨਾਂ ਦਾ ਇਲਾਜ ਹੋਵੇ।
ਮੈਂ ਉਹੀ ਚੀਜ਼ ਚਾਹੁੰਦਾ ਜੀ।
ਹਾਂਜੀ।
ਹੁਣ ਜਿਹੜੇ
ਜੇ ਉਹ ਅਗਲਾ ਛੁਡਾ ਕੇ ਉੱਥੇ ਬੋਤਲ ਹਸਪਤਾਲ ਜਾ ਕੇ ਅਗਲਾ ਕਹਿੰਦਾ ਮਰ ਜਾਂਗੇ ਉੱਥੇ। ਜੇ ਰਿਹੈਬਿਲਿਟੇਸ਼ਨ ਕਰਨਾ ਉਹਨਾਂ ਨੂੰ ਸਰਕਾਰ ਤੋਂ ਪੱਕਾ ਪ੍ਰਬੰਧ ਹੋਣਾ ਚਾਹੀਦਾ।
ਕਰੀ ਜਾਓ, ਜਿਹੜਾ ਹੈ, ਜਿਵੇਂ ਮਤਲਬ ਪੁਆਇੰਟ ਆ ਗਿਆ ਨਾ।
ਧੰਨਵਾਦ ਕਰਦੇ ਹਾਂ ਜੀ ਸਾਡੇ ਬਾਈ ਹਰਪ੍ਰੀਤ ਸਿੰਘ ਜੀ, ਡੀਐਸਪੀ ਤੇ ਇੰਸਪੈਕਟਰ ਹੀਰਾ ਸਿੰਘ ਤੇ ਸਾਡੇ ਸਰਪੰਚ ਸਾਹਿਬ, ਮੇਰਾ ਸਾਬਕਾ ਸਰਪੰਚ ਸਾਹਿਬ, ਹੋਰ ਸਾਡੇ ਪਿੰਡ ਦੇ ਮੇਰੇ ਵੀਰ ਦੇ ਭਰਾ ਬੈਠੇ ਆ ਸਾਰੇ।
ਜਸਪਾਲ।
ਮੇਰੀ ਗੱਲ ਸੁਣ।
ਜਿਹੜੀ ਮੈਂ ਗੱਲ ਸੋਚਦਾ ਭਰਾਵੋ, ਮੈਂ ਸੋਚਦਾ ਵੀ ਆਪਾਂ ਰਲ ਕੇ ਬਹੁਤ ਕੁਝ ਕਰ ਸਕਦੇ ਹਾਂ, ਅੱਗੇ ਵੀ ਮੈਂ ਕਹਿਣਾ ਹੁੰਦਾ, ਠੀਕ ਆ। ਪਹਿਲੀ ਗੱਲ ਮੈਂ ਇਹ ਕਹਿਣਾ ਵੀ ਅੱਜ ਆਪਾਂ, ਪਹਿਲੀ ਗੱਲ ਮੈਂ ਆਇਆ ਵੀ ਨਸ਼ੇ ਦੇ ਮੁੱਦੇ ਤੇ ਮੈਂ ਅੱਜ ਬੋਲਿਆ। ਪਹਿਲੀ ਗੱਲ ਤਾਂ ਇਹ ਆ ਵੀ ਜਿੰਨੇ ਆਪਾਂ ਆਏ ਆ ਅੱਜ, ਵੀ ਆਪਾਂ ਥੋੜਾ ਜਿਹਾ, ਜੇ ਆਪਾਂ ਵੀ ਕੋਈ, ਮੈਂ ਕਹਿਣਾ ਡਰਿੰਕ ਵੀ ਕਰਦੇ ਆ, ਉਹ ਵੀ ਆਪਾਂ ਘਟਾਈਏ, ਖਾ ਕੋਈ ਤਾਂ ਆਉਣਾ ਹੀ ਨਹੀਂ ਗੇਟ ਤੇ ਕਿਸੇ। ਠੀਕ ਹੈ ਜੀ। ਮੈਂ ਕਹਿੰਦਾ ਵੀ ਮੈਂ ਆਪਣਾ ਵਾਅਦਾ ਕਰਦਾ ਗੁਰਪ੍ਰੀਤ ਸਿੰਘ, ਵੀ ਇਹ ਨਸ਼ਾ ਹਰੇਕ ਨਸ਼ਾ ਹੀ ਆ, ਡਰਿੰਕ ਵੀ ਨਸ਼ਾ ਵਾ, ਜਿਹੜੇ ਭੁੱਕੀ ਅਫੀਮ ਦੀ ਤਾਂ ਹਾਮੀ ਭਰਦੇ ਆ, ਮੈਂ ਤਾਂ ਉਹਨੂੰ ਵੀ ਨਸ਼ਾ ਹੀ ਮੰਨਦਾ। ਠੀਕ ਆ, ਆਪਣੇ ਬੰਦੇ ਕਿੰਨੇ ਬੰਦੇ ਨੇ, ਮੈਂ ਤੁਹਾਨੂੰ ਗੱਲ ਕਰਦਾ ਵੀ ਇਸ ਮਹਿਕਮੇ 'ਚ ਰਹਿ ਕੇ ਆਪਣੇ ਸਾਹਮਣੇ ਬੈਠੇ ਨੇ ਉਦਾਹਰਨ, ਮੈਂ ਕਹਿੰਦਾ ਜ਼ਿੰਦਗੀ 'ਚ ਇਹਨਾਂ ਨੇ ਸਵਾਦ ਹੀ ਨਹੀਂ ਦੇਖਿਆ ਚਾਹੀਦਾ ਮੈਂ ਵੀ ਏਦਾਂ ਦਾ ਡਰਿੰਕ ਦਾ। ਆਪਾਂ ਸਭ ਕੁਝ ਕਰ ਸਕਦੇ ਹਾਂ। ਪਹਿਲਾਂ ਤਾਂ ਆਪਾਂ ਆਪ ਥੋੜਾ ਜਿਹਾ ਸੁਧਰੀਏ, ਕੋਈ ਵੀ ਆਪਣੇ ਬੈਠੇ ਆ ਚ ਹਨਾ, ਥੋੜਾ ਥੋੜਾ ਸੁਧਰੀਏ ਤੇ ਫੇਰ ਆਪਾਂ ਆਲੇ ਦੁਆਲੇ ਜਿਵੇਂ ਇੰਨੇ ਆ, ਮੈਂ ਕਹਿੰਦਾ 20 ਬੰਦੇ ਵੀ ਨਹੀਂ ਹੋਣੇ ਆਪਣੇ ਪਿੰਡ 'ਚ, ਮੈਨੂੰ ਜਿੰਨਾ ਕੁ ਮੈਂ ਦੇਖਦਾ, ਪਹਿਲਾਂ ਦੇਖਦਾ ਹੁੰਦਾ ਸੀ, ਹੁਣ ਜਦੋਂ ਕਹਿੰਦਾ ਫਰਕ ਆ ਜੀ, 10 ਮੁੰਡੇ ਵੀ ਨਹੀਂ ਹੋਣੇ ਮੇਰੇ ਹਿਸਾਬ ਨਾਲ। ਉਹ ਘੱਟ ਠੀਕ ਆ, ਆਪਾਂ ਇੰਨਿਆਂ ਨੂੰ ਦੇਖੋ, ਆਪਾਂ ਜਿੰਨਾ ਕੁ ਆਪਣਾ ਦਾਇਰਾ, ਮੈਂ ਤਾਂ ਕਹਿੰਦਾ ਆਪਾਂ ਪਿੰਡ ਹੀ ਸਾਂਭ ਲਈਏ ਨਾ, ਆਪਾਂ ਘਰ ਤੋਂ ਬਾਅਦ ਆਪਣਾ ਪਿੰਡ ਆ, ਠੀਕ ਆ, ਸਾਰੇ ਪਿੰਡਾਂ ਵਾਲੇ ਲੋਕ ਆਪਣੇ ਆਪਣੇ ਪਿੰਡ ਸਾਂਭਣ ਲੱਗ ਜਾਣ, ਮੈਨੂੰ ਤਾਂ ਲੱਗਦਾ ਵੀ ਸਰਕਾਰਾਂ ਦੀ ਬਹੁਤੀ ਲੋੜ ਨਹੀਂ, ਠੀਕ ਆ। ਤੇ ਮੈਂ ਤਾਂ ਇਹ ਕਹਿਣਾ ਵੀ ਆਪਾਂ ਸਾਰਾ ਚਲੋ ਵੋਟਾਂ ਪਈਆਂ, ਸਾਰਾ ਉਹ ਛੱਡ ਕੇ ਤੇ ਆਪਣੇ ਪਿੰਡ ਲਈ ਇੱਕ ਹੋ ਕੇ ਲੱਗੀਏ। ਤੇ ਜਿੱਥੇ ਵੀ ਹਾਂ, ਜੇ ਕੋਈ ਵੇਚਣ ਵਾਲਾ ਭਾਈ ਗਲਤ ਬੰਦੇ ਦੀ ਆਪਾਂ ਨਾ ਹਾਮੀ ਜ਼ਿੰਦਗੀ 'ਚ ਭਰੀ ਆ ਤੇ ਨਾ ਭਰੀਏ, ਕਿਸੇ ਨੂੰ ਨਹੀਂ ਭਰਨੀ ਚਾਹੀਦੀ, ਠੀਕ ਆ। ਤੇ ਉਹੀ ਮੈਂ ਕਹਿਣਾ, ਹਾਂ, ਜੇ ਤੁਹਾਨੂੰ ਲੱਗਦਾ ਕੋਈ ਇਨਫੋਰਮੇਸ਼ਨ ਹੈਗੀ ਗੁਰਪ੍ਰੀਤ, ਉਹ ਆਪਾਂ ਪਬਲਿਕਲੀ ਨਾ, ਉਹ 'ਚ ਕਈ ਵਾਰੀ ਥੋੜਾ ਜਿਹਾ ਹੋ ਜਾਂਦਾ, ਉਹ ਆਪਾਂ ਬੈਠੇ ਨੇ, ਜਦੋਂ ਮਰਜ਼ੀ ਇਨਫੋਰਮੇਸ਼ਨ ਦਿਓ, ਗਲਤ ਬੰਦਾ ਕਦੇ ਨਹੀਂ ਬਚਦਾ, ਕਦੇ ਨਾ ਕਦੇ ਉਹ ਆ ਹੀ ਜਾਂਦਾ ਗੇਮ, ਠੀਕ ਆ ਜੀ। ਤੇ ਮੈਂ ਤਾਂ ਇੰਨੀ ਬੇਨਤੀ ਆ ਵੀ ਆਪਾਂ ਸਾਰੇ ਰਲ ਮਿਲ ਕੇ ਜਿੰਨੇ ਕੁ ਵੀ ਜੋਗੇ ਹੈਗੇ ਆਪਾਂ, ਦੇਖੋ, ਕੱਲੇ ਇਹ ਕੁਝ ਨਹੀਂ ਕਰ ਸਕਦੇ, ਕੱਲੇ ਆਪਾਂ ਕੁਝ ਨਹੀਂ ਕਰ ਸਕਦੇ, ਕੱਲੀ ਸਰਕਾਰ ਕੁਝ ਨਹੀਂ ਕਰ ਸਕਦੀ, ਆਪਾਂ ਸਾਰੇ ਰਲ ਮਿਲ ਕੇ ਆਪਣੇ ਘਰ ਬਚਾਈਏ ਤੇ ਪਿੰਡ ਬਚਾਈਏ। ਇੰਨਾ ਹੀ ਕਹਿਣਾ ਜੀ, ਮੈਂ ਖਿਮਾ ਮੰਗਦਾ ਸਾਰਿਆਂ ਨੂੰ। ਸਤਿ ਸ੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਰੇ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਮੇਰੇ ਪਿੰਡ ਦੇ ਹਸਪਤਾਲ ਦੇ ਵੱਡੇ ਵੀ ਛੋਟੇ ਬੱਚੇ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਮੈਂ ਸਿਰਫ ਇਹੋ ਗੱਲ ਕਰਨਾ ਚਾਹੁੰਦੀ ਹਾਂ, ਜਿਵੇਂ ਸਾਡਾ ਬੇਟਾ ਰਣਜੀਤ ਸਿੰਘ ਕਹਿ ਕੇ ਗਿਆ, ਪਹਿਲਾਂ ਅਸੀਂ ਸਾਰੇ ਇੱਕ ਟੀਮ ਬਣਾ ਲਈ, ਇੱਕ ਸਾਲ ਡੇਢ ਸਾਲ ਪਹਿਲਾਂ, ਤੇ ਬੱਚੇ ਮੇਰੇ ਨਾਲ ਹੀ ਸੀ ਸਾਰੇ ਟੀਮ।
ਜੀ, ਜੀ।
ਤੇ ਉਹ ਟੀਮ ਦੇ ਵਿੱਚ ਸਾਨੂੰ ਮਤਲਬ ਬੱਚਿਆਂ ਨੇ ਬੜਾ ਸਾਥ ਦਿੱਤਾ, ਨਗਰ ਦਾ ਵੀ ਸਾਥ ਮਿਲਿਆ।
ਜੀ, ਜੀ।
ਉਹਦੇ ਵਿੱਚ ਉਦੋਂ ਸਾਨੂੰ ਪੁਲਿਸ ਦਾ ਥੋੜ੍ਹਾ ਜਿਹਾ ਘੱਟ ਸਾਥ। ਮੈਂ ਸਰ ਨੂੰ ਪਹਿਲਾਂ ਵੀ ਰਿਕੁਐਸਟ ਕੀਤੀ ਸੀ, ਪਰ ਇਹ ਕਹਿੰਦੇ ਤੁਸੀਂ ਤਲਕ ਖੋਲ੍ਹ, ਮੇਰਾ ਆਵਾਜ਼ ਹੀ ਇੰਨਾ ਜੀ, ਮੈਂ ਤਲਕ ਕਿਸੇ ਨੂੰ।
ਇਹ ਕੋਈ ਗੱਲ ਹੀ ਨਹੀਂ।
ਤੇ ਮੈਂ ਉਹ ਰਿਕੁਐਸਟ ਕਰਦੀ ਹਾਂ ਵੀ ਜੇ ਸਾਨੂੰ ਪੁਲਿਸ ਦਾ ਸਾਥ ਮਿਲੂਗਾ ਤਾਂ ਇਹ ਕੋਹੜ ਚੱਕਿਆ ਜਾਊਗਾ। ਮਾਣਯੋਗ ਹੈ ਜੀ ਸਾਡੇ ਸਤਿਕਾਰਯੋਗ ਹੋ ਤੁਸੀਂ। ਤੇ ਪਰ ਮੈਂ ਸਾਰੇ ਸਾਡੇ ਮੇਰੇ ਨਗਰ ਦੇ ਸਤਿਕਾਰਯੋਗ ਵੀਰਾਂ ਨੂੰ ਵੀ ਕਹੂੰਗੀ, ਪਾਰਟੀਆਂ ਪਿੱਛੇ ਛੱਡੋ, ਪਾਰਟੀਆਂ ਆਉਂਦੀਆਂ ਜਾਂਦੀਆਂ ਰਹਿੰਦੀਆਂ ਨੇ। ਤੁਸੀਂ ਇਸ ਗੱਲ ਤੇ ਵਚਨਬੱਧ ਹੋਵੋ ਵੀ ਕਿਸੇ ਪਾਰਟੀ ਨਾਲ ਮੈਂ ਸੰਬੰਧ ਰੱਖਦਾ, ਪਰ ਜੇ ਕੋਈ ਨਸ਼ਾ ਵੇਚਦਾ ਹੈ, ਜੇ ਕੋਈ ਨਸ਼ਾ ਖਾਂਦਾ ਹੈ, ਤਾਂ ਮੈਂ ਉਹਦੇ ਤੇ ਗੌਰ ਕਰੂੰਗਾ। ਪਰ ਜੇ ਤੁਸੀਂ ਉਦੋਂ ਵੀ ਆਪਾਂ, ਮੈਂ ਤਾਂ ਉਸ ਤੋਂ ਬਾਅਦ ਚਲੇ ਗਈ ਬਾਹਰ ਨੂੰ, ਤੁਸੀਂ ਵੀ ਨਾਲ ਨਾ ਪੁੱਤ ਲੱਗੇ। ਜਿਹੜਾ ਹੁਣ ਤੁਸੀਂ ਕਹਿੰਦੇ ਆ ਨਾ ਵੀ ਆਪਾਂ ਪਹਿਲਾਂ ਛੱਡੀਏ, ਆਪਾਂ ਇਹ ਕਰੀਏ, ਉਦੋਂ ਆਪਾਂ ਨੂੰ ਪੂਰੀ ਟੀਮ ਬਣੀ ਸੀ, ਕਿੰਨਾ ਸਾਥ ਦਿੱਤਾ ਤੁਸੀਂ ਉਹ ਦੇਖ ਦਿੱਤਾ ਕਿ
ਕਿਸੇ ਨੇ, ਕਿਸੇ ਨੇ ਨਹੀਂ, ਕਿਸੇ ਨੇ ਸਭ ਗੱਲਾਂ ਮਾਰਨ ਵਾਲੇ ਜੀ।
ਅੱਜ ਆਪਾਂ ਉਸ ਚੀਜ਼ ਨੂੰ, ਇਸ ਚੀਜ਼ ਨੂੰ ਆਪਾਂ ਕੁਛ ਨਾ ਕੁਛ ਨੇੜੇ ਕਰ ਲਈਏ। ਅੱਜ ਵੀ ਮੈਂ ਇਹੋ ਰਿਕੁਐਸਟ ਕਰੂੰਗੀ ਸਾਰਿਆਂ ਨੂੰ।
ਅੱਗੇ ਪਿੱਛੇ ਨਹੀਂ ਆਉਂਦਾ, ਕਦੇ ਵੀ ਕੋਈ ਕੰਮ ਹੋਇਆ ਪਿੰਡ ਦੇ ਭਲੇ।
ਮੈਂ, ਚਲੋ ਕੋਈ ਨਾ, ਜਾਂਦੇ ਰਹੀਦਾ ਹੈ ਨਾ।
ਪਰ ਜੇ ਕਹੀਏ ਮੇਰੇ ਕੰਨੇ ਦੇ
ਥੋੜਾ ਜਿਹਾ ਆ ਜਾਂਦਾ ਜੀ, ਸਾਰੇ ਪਿੰਡਾਂ 'ਚ ਇਹ ਚੀਜ਼ ਆਉਂਦੀ ਹੈ, ਜਦੋਂ ਵੋਟਾਂ ਆਉਂਦੀਆਂ ਨਾ, ਉਦੋਂ ਹਰੇਕ ਬੰਦਾ ਕਹਿੰਦਾ ਮੇਰੀ ਵੋਟ ਨਾ ਟੁੱਟ ਜੇ, ਜੇ ਮੈਂ ਇਹ ਹੋਊਗਾ ਵੀ ਮੇਰੀ ਇਹ ਨਾ ਹੋ ਜਾਵੇ। ਚਲੋ ਹੁਣ ਤਾਂ ਵੋਟਾਂ ਵੀ ਪੈ ਗਈਆਂ, ਸੁਖਨਾ ਸਰਪੰਚ ਸਾਹਿਬ ਬਣ ਗਏ, ਪਰ ਮੈਂ ਸਾਰਿਆਂ ਨੂੰ ਰਿਕੁਐਸਟ ਕਰੂੰਗੀ ਵੀ ਜਿੱਥੇ ਕੋਈ ਵੇਚਦਾ ਨੰਗੇ ਚਿੱਟੇ, ਮੈਨੂੰ ਤਾਂ ਜੀ ਧਮਕੀਆਂ ਵੀ ਆਉਂਦੀਆਂ ਰਹੀਆਂ, ਚਿੱਟਾ ਵੇਚਣ ਵਾਲਿਆਂ ਦੀਆਂ ਮੈਨੂੰ ਧਮਕੀਆਂ ਵੀ ਆਉਂਦੀਆਂ ਰਹੀਆਂ, ਪਰ ਆਪਾਂ ਇੰਨੇ ਕੁ ਬੇੜਾਰਾਂ, ਵਾਹਿਗੁਰੂ ਨੇ ਜਦੋਂ ਸਾਹ ਲੈਣੇ ਨੇ ਉਦੋਂ ਲੈ ਹੀ ਜਾਣੇ ਨੇ। ਮੈਂ ਡਰਦੀ ਡੁਰਦੀ ਇਸ ਚੀਜ਼ ਤੋਂ ਨਹੀਂ ਹੈ।
ਆਂਟੀ, ਤੁਸੀਂ ਇਕੱਲੇ ਰਹਿੰਦੇ ਉੱਥੇ, ਬੱਚੇ ਬਾਹਰ ਰਹਿੰਦੇ ਆ।
ਬੱਚੇ
ਤੁਸੀਂ ਨਹੀਂ ਡਰਦੇ ਹੈਗੇ? ਜਿਨ੍ਹਾਂ ਦੇ ਬੱਚੇ ਇੱਥੇ ਰਹਿੰਦੇ ਆ, ਉਹ ਹਰ ਇੱਕ ਬੰਦਾ ਡਰਦਾ।
ਨਹੀਂ, ਡਰ ਤਾਂ ਮੈਂ ਕਹਿ ਰਹੀ ਹਾਂ, ਮੈਂ ਇਸ ਚੀਜ਼ ਨੂੰ ਕਹਿ ਰਹੀ ਹਾਂ ਕਿ ਡਰਦੇ ਆ ਹਨਾ। ਜਿਵੇਂ ਹੁਣ ਸਾਡੇ ਐਸਐਚਓ ਸਾਹਿਬ ਨੇ ਕਿਹਾ ਕਿ ਤੁਸੀਂ ਵੀ ਨੌ ਵੀ ਦੱਸੋ ਕੌਣ ਵੇਚਦਾ, ਉਹ ਤੁਹਾਨੂੰ ਸਿੱਧਾ ਨਹੀਂ ਕੋਈ ਦੱਸ ਸਕਦਾ। ਉਹ ਚੀਜ਼ ਦੱਸਣ ਦੇ ਵਿੱਚ ਪ੍ਰੋਬਲਮ ਆਉਂਦੀ ਹੈ ਕਿ ਸਾਡਾ ਪਿੰਡ ਹੈ, ਪਿੰਡ 'ਚ ਵੈਰ ਪੈ ਜਾਂਦਾ।
ਨਹੀਂ, ਮੈਂ ਤਾਂ ਅੱਗੇ ਸਰ ਨੂੰ ਪਹਿਲਾਂ ਦੱਸਿਆ ਵਾ ਵੀ ਜਿਵੇਂ ਇਹਨਾਂ ਦੇ ਕੋਲ ਸਰ ਨੇ ਬੋਲਿਆ ਸੀਗਾ ਵੀ ਅਸੀਂ ਪੁਲਿਸ ਵੇਚਦੇ ਆਂ, ਪੁਲਿਸ ਵੇਚਦੀ ਹੈ।
ਉਹ ਵੈਰ ਪੈ ਜਾਂਦੇ।
ਇਹ ਸੋਰੀ ਸਾਹਿਬ ਨਾਲ ਗੱਲਾਂ ਕਰਦੇ ਸੀਗੇ ਵੀ ਪਾਲਿਸੀ ਸਿਆਣੀ ਬਣ ਜਾਵੇ ਬਈ ਆਪਾਂ ਇਹ ਕੰਮ ਕਰਨਾ ਹੀ ਨਹੀਂ ਹੈਗਾ।
ਤੇ ਚਲੋ ਪੁਲਿਸ ਨੂੰ ਵੀ ਆਪਾਂ ਦੱਸਾਂਗੇ ਤਾਂ ਹੀ ਪਤਾ ਲੱਗੂ ਨਾ, ਉਹਨਾਂ ਨੂੰ ਵੀ ਪਤਾ ਲੱਗੂ ਕੌਣ ਅਫੈਕਟਡ ਹੈਗਾ ਇੱਥੇ, ਕੌਣ ਨਹੀਂ ਹੈ ਨਾ, ਉਹ ਵੀ ਪਤਾ ਲੱਗਦਾ ਹੁੰਦਾ ਹੈ।
ਇਹਨਾਂ ਨੂੰ ਦੱਸਣ ਤੋਂ
ਪਰ ਜਿਵੇਂ ਅਸੀਂ ਪਿੱਛੇ ਮੈਂ ਬੋਲ ਕੇ ਹਟੀ ਸੀ, ਸਾਰਿਆਂ ਨੂੰ ਪਤਾ ਹੀ ਹੈ, ਇਹਨਾਂ ਮੁੰਡਿਆਂ ਨੂੰ ਵੀ ਸਾਰਿਆਂ ਨੂੰ ਪਤਾ ਹੈ, ਅਸੀਂ ਜੀ ਸ਼ਰੇਆਮ ਫੜਾਇਆ ਬੰਦਾ, ਪੁਲਿਸ ਜੋਧਾਂ ਦੀ ਗਈ, ਤੁਸੀਂ ਵੀ ਸੀ ਸਰ ਉਦੋਂ ਇੱਥੇ, ਇੱਕ ਲੇਡੀ ਵੀ ਸੀਗੇ SHO ਸਾਹਿਬ, ਤੇ ਉਦੋਂ ਮਤਲਬ ਪੁਲਿਸ ਨੇ ਕੁਝ ਵੀ ਨਾ ਕੀਤਾ। ਬੜਾ ਦੁੱਖ ਲੱਗਿਆ ਉਸ ਚੀਜ਼ ਦਾ ਕਿ ਅਸੀਂ ਤਾਂ ਸ਼ਰੇਆਮ ਹੋਏ ਫਿਰਦੇ ਹਾਂ ਇਸ ਚੀਜ਼ ਦੇ ਵਿੱਚ, ਹਨਾ, ਬਈ ਸਾਡੇ ਪਿੰਡ ਚੋਂ ਨਸ਼ਾ ਚੱਕਿਆ ਜਾਵੇ, ਕੋਈ ਇੱਥੇ ਨਸ਼ਾ ਵੇਚਣ ਵਾਲਾ ਨਾ ਰਵੇ, ਕੋਈ ਖਾਣ ਵਾਲਾ ਵੀ, ਜਿਹੜੇ ਖਾਂਦੇ ਉਹ ਵੀ ਸਾਡੇ ਬੱਚੇ ਆ, ਅਸੀਂ ਉਹਨਾਂ ਦੀ ਸਪੋਰਟ ਕਰਦੇ ਸੀ ਪੂਰੀ। ਮੈਂ ਖੁਦ ਕਿਹਾ ਸੀ 2 ਕਿਲੋ ਘਿਓ, 2000 ਰੁਪਈਆ ਮੈਂ ਦਊਂਗਾ, ਜਿਹੜਾ ਬੱਚਾ ਛੱਡਣਾ ਚਾਹੂਗਾ। ਅੱਜ ਵੀ ਮੈਂ ਸਾਰਿਆਂ ਦੇ ਵਿੱਚ ਕਹਿ ਰਹੀ ਹਾਂ, 2000 ਰੁਪਈਆ, 2 ਕਿਲੋ ਘਿਓ ਮੇਰੇ ਵੱਲੋਂ ਹੋਊਗਾ, ਜਿਹੜਾ ਕੋਈ ਬੱਚਾ ਛੱਡਣਾ ਚਾਹੂਗਾ। ਤੇ ਪਰ ਮੈਂ ਉਦੋਂ ਵੀ ਕਿਹਾ ਸੀ ਇਹ ਚੀਜ਼ ਨੂੰ, ਜਿਹੜਾ ਵੀ ਬੱਚਾ ਛੱਡਣਾ ਚਾਹੁੰਦਾ ਹੈ, ਹਿੰਮਤ ਤੁਸੀਂ ਕਰੋ, ਉਹਦਾ ਨਸ਼ਾ ਛਡਾਓ। ਜੋ ਮੈਂ ਕਿਹਾ ਹੈ ਤੁਹਾਡੇ ਨਾਲ ਵਾਅਦਾ, ਉਹ ਮੇਰੇ ਕੋਲ ਜਾ ਕੇ ਲੈ। ਤੇ ਪਰ ਆਪਾਂ ਸਾਰੇ ਇਕੱਠੇ ਹੋ ਕੇ ਇਸ ਚੀਜ਼ ਨੂੰ ਕਰੀਏ। ਜੇ ਹੁਣ ਆਪਾਂ ਅੱਜ ਸਾਰਾ ਆਏ ਨੇ, ਆਪਾਂ ਇੱਥੇ ਹਾਂਜੀ ਹਾਂਜੀ ਕਰਕੇ ਚਲੇ ਜਾਵਾਂਗੇ, ਮੁੜ ਕੇ ਆਪਾਂ ਗੌਰ ਨਹੀਂ ਕਰਨੀ। ਤੁਹਾਨੂੰ ਹੀ ਪਤਾ ਕਿੰਨਾ ਨਸ਼ਾ ਵਿਕਦਾ ਆਪਣੇ ਪਿੰਡ 'ਚ, ਭਈਏ ਆ ਕੇ ਵੇਚਦੇ ਨੇ ਜੀ ਸਾਡੇ ਪਿੰਡ 'ਚ। ਭਈਏ ਜੀ ਜਿਹੜੇ ਰੇਹੜੀਆਂ ਲਾਉਂਦੇ ਸੀ, ਅੱਜ ਉਹ ਕਰੋੜ ਕਰੋੜ ਦੀਆਂ ਕੋਠੀਆਂ ਖਰੀਦੀ ਜਾਂਦੇ ਨੇ ਸਾਡੇ ਪਿੰਡ 'ਚੋਂ।
ਉਹੇ ਜਿਹੇ ਬੰਦੇ ਜਿਹੜੇ ਹੈਗੇ, ਦੇਖੋ।
ਸਾਰਿਆਂ ਨੂੰ ਪਤਾ ਫਿਰ।
ਸਾਰੀ ਪੁਲਿਸ ਨੂੰ ਪਤਾ, ਸਾਰੀ ਜਨਾਬ, ਸਾਰੀ ਪੁਲਿਸ ਨੂੰ ਪਤਾ ਹੁੰਦਾ, ਇਹ ਤਾਂ ਗੱਲਾਂ ਮਾਰਦੇ ਨੇ, ਸਾਰੀ ਪੁਲਿਸ ਨੂੰ ਪਤਾ ਹੀ ਹੁੰਦਾ ਜੀ।
ਕਿਉਂਕਿ
ਮਤਲਬ ਮੇਰਾ ਕਹਿਣਾ ਇਹੋ ਹੀ ਹੈ ਕਿ ਵੇਚਦੇ ਹੈਗੇ ਨੇ ਵੀ ਪਿੰਡ 'ਚ, ਖਾਂਦੇ ਵੀ ਹੈਗੇ ਨੇ, ਵੇਚਦੇ ਵੀ ਹੈਗੇ ਨੇ, ਸ਼ਰੇਆਮ ਨਾਂ ਨਹੀਂ ਲੈ ਸਕਦੇ। ਤੁਹਾਨੂੰ ਕਿਸੇ ਨਾ ਕਿਸੇ ਲੋਟ ਅਸੀਂ ਦੱਸਾਂਗੇ।
ਮੈਂ ਆਪਣਾ ਨੰਬਰ ਵੀ ਦੇ
ਹਾਂਜੀ, ਸਾਡੇ ਬੱਚੇ ਦੱਸਣਗੇ, ਸਾਡੇ ਸਿਆਣੇ, ਸਾਡੇ ਮੇਰੇ ਵੀਰ ਦੱਸਣਗੇ, ਪਰ ਇਹ ਕੋਹੜ ਜ਼ਰੂਰ ਹਟਣਾ ਚਾਹੀਦਾ। ਤੇ ਸਾਡੇ ਸਰਪੰਚ ਸਾਹਿਬ ਬੈਠੇ ਨੇ, ਸਾਰਿਆਂ ਨਾਲ
ਕਾਹਨੂੰ ਆ ਗਏ?
ਇਸੇ ਤਰ੍ਹਾਂ ਤੁਹਾਡੇ ਪਿੰਡ ਦਾ ਨਾਂ ਉੱਚਾ ਹੋਊਗਾ। ਜਿੱਦੇ ਕੋਹੜ ਵੱਢਿਆ ਜਾਊਗਾ, ਤੁਹਾਡੇ ਪਿੰਡ ਦਾ ਨਾਂ ਉੱਚਾ ਹੋਊਗਾ। ਜਦੋਂ ਆਪਾਂ ਟੀਮ ਬਣਾਈ ਸੀ, ਕਿੰਨਾ ਫਰਕ ਪੈ ਗਿਆ ਸੀ ਉਦੋਂ। ਨਾਲੇ ਹਾਲਾਂਕਿ ਆਪਾਂ ਕਿਸੇ ਨੂੰ ਫੜਾਇਆ ਨਹੀਂ ਸੀ, ਪਰ ਉਹ ਡਰ ਹੀ ਪੈ ਗਿਆ ਸੀ। ਉਸ ਚੀਜ਼ ਦਾ ਫਰਕ ਪੈਂਦਾ ਜ਼ਰੂਰ। ਪਰ ਮੈਂ ਸਾਰਿਆਂ ਨੂੰ ਫੇਰ ਦੁਬਾਰੇ ਰਿਕੁਐਸਟ ਕਰਦੀ ਹਾਂ, ਪਾਰਟੀਆਂ ਵੱਲ ਨਾ ਦੇਖੋ, ਪਾਰਟੀਆਂ ਆਉਂਦੀਆਂ ਜਾਂਦੀਆਂ ਰਹਿੰਦੀਆਂ, ਕਦੇ ਕੋਈ ਆ ਗਈ, ਕਦੇ ਕੋਈ ਆ ਗਈ। ਆਪਾਂ ਸਾਰੇ ਪਿੰਡ ਦੇ ਨਗਰ ਦੇ ਨਿਵਾਸੀ ਆ, ਆਪਾਂ ਇਸ ਕੋਹੜ ਨੂੰ ਵੱਢੀਏ, ਇਹਨਾਂ ਦਾ ਸਾਥ ਲੈ ਕੇ। ਪੁਲਿਸ ਦੇ ਸਾਥ ਬਿਨਾਂ ਵੀ ਆਪਾਂ ਕੁਝ ਨਹੀਂ ਕਰ ਸਕਦੇ, ਇਹਨਾਂ ਦਾ ਸਾਥ ਲੈ ਕੇ ਇਸ ਚੀਜ਼ ਦਾ ਜੂੜ ਵੱਢੀਏ। ਸਾਰੇ ਸਾਥ ਅੱਜ ਮਨ ਬਣਾ ਕੇ ਜਾਇਓ ਵੀ ਅਸੀਂ ਕਿਸੇ ਪਾਰਟੀ ਮਗਰ ਲੱਗ ਕੇ ਇਹ ਨਹੀਂ ਕਹਿਣਾ ਕਿ ਮੈਂ ਕੀ ਲੈਣਾ। ਆਪਾਂ ਸਾਰੇ ਇਸ ਚੀਜ਼ ਨੂੰ, ਜਿਹੜਾ ਵੇਚਦਾ ਉਹਨੂੰ ਵੀ ਫੜੀਏ, ਜਿਹੜਾ ਖਾਂਦਾ ਆਪਾਂ ਉਹਨੂੰ ਵੀ ਸਮਝਾਈਏ, ਉਹਨੂੰ ਪਿਆਰ ਨਾਲ ਸਮਝਾਈਏ, ਵੇਚਣ ਵਾਲੇ ਨੂੰ ਇਹਨਾਂ ਦੇ ਹਵਾਲੇ ਕਰੀਏ। ਸੋ ਇਸ ਕਰਕੇ ਸਾਰੇ ਪਿੰਡ ਦਾ ਤਾਂ ਭਲਾ ਹੋ ਸਕਦਾ ਹੈ। ਇੰਨੀਆਂ ਕੁ ਮੇਰੀਆਂ ਬੇਨਤੀਆਂ ਨੇ, ਕੋਈ ਮੇਰੀ ਤਲਖੀ ਨਾ ਮੰਨਿਓ, ਕੋਈ ਸ਼ਿਕਾਇਤ ਨਾ ਮੰਨਿਓ। ਇਸ ਚੀਜ਼ ਨੂੰ ਮੈਂ ਸਾਰਿਆਂ ਦਾ ਧੰਨਵਾਦ ਕਰਦੀ ਹਾਂ। ਮੇਰੇ ਅਫਸਰ ਸਾਹਿਬਾਨਾਂ ਦਾ ਬਹੁਤ ਬਹੁਤ ਧੰਨਵਾਦ, ਪਿੰਡ ਦੀ ਪੰਚਾਇਤ ਦਾ ਬਹੁਤ ਬਹੁਤ ਧੰਨਵਾਦ, ਮੇਰੇ ਬੱਚਿਆਂ ਦਾ, ਬਜ਼ੁਰਗਾਂ ਦਾ ਬਹੁਤ ਸਤਿਕਾਰ ਹੈ ਜੀ, ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿਹੜੀ ਭੈਣ ਜੀ ਹੁਣਾਂ ਨੇ ਗੱਲ ਕੀਤੀ ਆ, ਮੰਨ ਲਓ ਲੌਜਿਕ ਵਾਲੀ ਗੱਲ ਆ। ਇਹ 'ਚ ਕੋਈ ਅਸੀਂ ਜਿੱਥੇ ਸਾਡੇ ਡਿਪਾਰਟਮੈਂਟ ਸੀ ਕੁਛ, ਦੇਖੋ ਮੈਂ ਬੈਠਾ, ਇੰਸਪੈਕਟਰ ਸਾਹਿਬ ਬੈਠੇ, ਸਾਰੇ ਬੈਠੇ ਆ।